ਦਲਜੀਤ ਸਿੰਘ ਜੀ, Punjabi Singer ਦਿਲਜੀਤ ਦੋਸਾਂਝ ਦਾ ਮਸਲਾ ਕਾਫੀ ਜ਼ਿਆਦਾ ਵਧਦਾ ਜਾ ਰਿਹਾ ਹੈ। ਇੱਥੇ ਤੱਕ ਕਿ ਹੁਣ ਕਈ ਜੋ Punjabi Singer ਨੇ ਜੋ Bollywood ਵਿੱਚ ਕੰਮ ਕਰਦੇ ਪਏ ਨੇ ਅਤੇ ਜੋ Bollywood ਹੈ ਉਸ ਦੇ ਕਈ ਜੋ ਅਦਾਕਾਰ ਨੇ, ਉਹ ਹੁਣ ਸਿੱਧੇ ਤੌਰ ਦੇ ਉੱਤੇ ਦਿਲਜੀਤ ਦੋਸਾਂਝ ਨੂੰ ਟਾਰਗੇਟ ਕਰ ਰਹੇ ਨੇ ਕਿ ਹੁਣ ਦਿਲਜੀਤ ਦੀਆਂ ਫਿਲਮਾਂ ਪੰਜਾਬ ਵਿੱਚ ਨਹੀਂ ਲੱਗਣੀਆਂ ਚਾਹੀਦੀਆਂ, ਇਸ ਦਾ ਬਾਈਕਾਟ ਹੋਣਾ ਚਾਹੀਦਾ ਅਤੇ ਉਸ ਨੂੰ ਗੱਦਾਰ ਤੱਕ ਵੀ ਕਿਹਾ ਜਾ ਰਿਹਾ ਹੈ। ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਹੁਣ ਦਿਲਜੀਤ ਦੋਸਾਂਝ ਦਾ ਕਰੈਕਟਰ ਅਸੈਸੀਨੇਸ਼ਨ ਹੋ ਰਿਹਾ ਹੈ ਉਸ ਨੂੰ?
ਜੀ ਬਿਲਕੁਲ ਬਿਲਕੁਲ। Bollywood ਦੀ ਇੱਕ ਸੰਸਥਾ ਹੈਗੀ ਹੈ ਜਿਹਨੂੰ FWICE ਨੇ ਕਿਹਾ ਜਾਂਦਾ ਹੈ। ਉਹਨਾਂ ਨੇ ਚਿੱਠੀ ਲਿਖ ਕੇ ਤੇ ਭੂਸ਼ਣ ਕੁਮਾਰ ਜੋ ਟੀ ਸੀਰੀਜ਼ ਦੇ ਮਾਲਕ ਨੇ, ਉਸ ਤੋਂ ਬਾਅਦ ਸਨੀ ਦਿਓਲ ਹੋਰੀ ਹੋ ਗਏ, ਇਮਤਿਆਜ਼ ਅਲੀ ਜੋ ਕਿ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਜਿਹੜੀ ਹੈ ਪੋਸਟਰ ਰਿਲੀਜ਼ ਹੋਇਆ ਕਿ ਇਮਤਿਆਜ਼ ਅਲੀ ਹੁਣ ਦੂਸਰੀ ਫਿਲਮ ਜਿਹੜੀ ਹੈ ਦਿਲਜੀਤ ਦੋਸਾਂਝ ਨਾਲ ਕਰਨ ਜਾ ਰਹੇ ਆ। ਸੋ ਤੁਹਾਨੂੰ ਇਹਦੇ ਬਾਰੇ ਵੀ ਜਾਣਕਾਰੀ ਮੈਂ ਦੇ ਦਿੰਦਾ ਕਿ ਬਾਰਡਰ 2 ਜੋ ਸਨੀ ਦਿਓਲ ਦੀ ਬਾਰਡਰ ਸੀ, ਉਹਦੀ 2 ਬਣ ਰਹੀ ਹੈ, ਉਹਦੇ ਵਿੱਚ ਦਿਲਜੀਤ ਦੋਸਾਂਝ ਦਾ ਇੱਕ ਮੇਨ ਕਰੈਕਟਰ ਸੀ ਜਾਂ ਫਿਰ ਹੈ। ਸੋ ਇਹ ਜਿਹੜੀ ਸੰਸਥਾ ਇਹਨਾਂ ਨੇ ਇਹਨਾਂ ਸਾਰਿਆਂ ਨੂੰ ਲਿਖਿਆ ਕਿ ਜਿਹੜਾ ਦਿਲਜੀਤ ਦੋਸਾਂਝ ਹੈ, ਇਹਨੂੰ ਇਹ ਸਾਰੀਆਂ ਫਿਲਮਾਂ ਦੇ ਵਿੱਚੋਂ ਬਾਹਰ ਕੀਤਾ ਜਾਵੇ, ਇੱਥੋਂ ਤੱਕ ਕਿ ਭਾਰਤ ਦੇ ਵਿੱਚੋਂ ਵੀ ਇਸ ਆਰਟਿਸਟ ਨੂੰ ਬੈਨ ਕਰ ਦਿੱਤਾ ਜਾਵੇ। ਸੋ ਹੁਣ ਸਾਨੂੰ ਸਮਝ ਨਹੀਂ ਆਉਂਦੀ ਵੀ ਇਹ ਸਾਰੇ ਉਹ ਲੋਕ ਜਿਹੜੇ ਪਾਕਿਸਤਾਨ ਦੇ ਨਾਂ ਤੇ ਕਿਸੇ ਵੇਲੇ ਖਾਂਦੇ ਰਹੇ ਨੇ, ਪਾਕਿਸਤਾਨੀ ਆਰਟਿਸਟਾਂ ਦੇ ਨਾਲ ਕੰਮ ਕਰਦੇ ਰਹੇ ਆ, ਖੁਦ ਪਾਕਿਸਤਾਨ ਘੁੰਮਦੇ ਰਹੇ ਆ। ਹੁਣ ਜਦੋਂ ਮੀਕਾ ਸਿੰਘ ਦੀ ਗੱਲ ਕਰਦੇ ਆ ਤਾਂ ਮੀਕਾ ਸਿੰਘ ਖੁਦ ਕਰਾਚੀ ਦੇ ਵਿੱਚ ਸ਼ੋਅ ਲਾ ਕੇ ਆਉਂਦੇ ਨੇ। ਉਸ ਵੇਲੇ ਜਦੋਂ ਤੁਹਾਨੂੰ ਯਾਦ ਹੋਣਾ ਪੁਲਵਾਮਾ ਹੋਇਆ ਸੀ, ਉਸ ਵੇਲੇ ਵੀ ਟੈਨਸ਼ਨ ਜਿਹੜੀ ਹੈਗੀ ਦੋਨਾਂ ਮੁਲਕਾਂ ਦੇ ਵਿੱਚ ਬਹੁਤ ਸੀ। ਉਸ ਵੇਲੇ ਉਸ ਦੇ ਆਲੇ ਦੁਆਲੇ ਉਹਨਾਂ ਮਹੀਨਿਆਂ ਦੇ ਵਿੱਚ ਮੀਕਾ ਸਿੰਘ ਕਰਾਚੀ ਦੇ ਵਿੱਚ ਸ਼ੋਅ ਲਾ ਕੇ ਆਉਂਦੇ ਆ। ਦੂਸਰੇ ਗਾਇਕ ਨੇ ਜੀ ਗੁਰੂ ਰੰਧਾਵਾ, ਜਿਨ੍ਹਾਂ ਦਾ ਆਪਣਾ ਗਾਣਾ ਜਿਹੜਾ ਹੈਗਾ ਲਾਹੌਰ ਕਰਕੇ ਚੱਲਿਆ ਹੋਵੇ, ਮਤਲਬ ਕਿ ਆਪਣਾ ਕੈਰੀਅਰ ਲਾਹੌਰ ਕਰਕੇ ਬਣਿਆ ਹੋਵੇ, ਜਿਨ੍ਹਾਂ ਦਾ ਜਿਹੜਾ ਇੱਕ ਗੀਤ ਆਇਆ ਸੀ। ਸੋ ਉਹ ਅੱਜ ਗੱਲਾਂ ਕਰ ਰਹੇ ਨੇ ਕਿ ਪਾਕਿਸਤਾਨ ਦੇ ਜਿਹੜੇ ਆਰਟਿਸਟ ਆ ਉਹਨਾਂ ਨਾਲ ਕੰਮ ਨਹੀਂ ਕਰਨਾ ਚਾਹੀਦਾ। ਸੋ ਖੁਦ ਜਿਹੜੇ ਨੇ ਇਹ ਸਾਰੇ ਲੋਕ ਪਾਕਿਸਤਾਨ ਦਾ ਨਾਮ ਜਿਹੜਾ ਚਲਾ ਕੇ ਜਾਂ ਲੈ ਕੇ ਤੇ ਅੱਜ ਇੱਥੋਂ ਤੱਕ ਪਹੁੰਚੇ ਆ। ਅੱਜ ਮੈਂ ਤਾਂ ਇਹ ਗੱਲ ਸਮਝਦਾ ਕਿ ਦਿਲਜੀਤ ਦਾ ਜਿਹੜਾ ਲੈਵਲ ਹੋ ਗਿਆ ਨਾ, ਉਸ ਲੈਵਲ ਤੱਕ ਜਿਹੜੇ ਲੋਕ ਪਹੁੰਚ ਨਹੀਂ ਸਕੇ ਜਾਂ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਜੈਲਸੀ ਦੇ ਕਰਕੇ ਹੀ ਅੱਜ ਦਿਲਜੀਤ ਦੋਸਾਂਝ ਦਾ ਵਿਰੋਧ ਜਿਹੜਾ ਹੈਗਾ ਉਹ ਕਰ ਰਹੇ ਆ। ਇੰਨੀ ਕੁ ਤਾਂ ਸਾਰਿਆਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਇਹ ਫਿਲਮ ਪਹਿਲਾਂ ਸ਼ੂਟ ਹੋਈ ਹੋਈ ਹੈ। ਜਿਵੇਂ ਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਹੈ ਕਿ ਇਹ ਤਾਂ ਨਹੀਂ ਹੈ ਕਿ ਹੁਣ ਸ਼ੂਟ ਹੋਈ ਹੈ, ਇਹ ਜੰਗ ਤੋਂ ਬਾਅਦ ਹੋਈ ਹੈ। ਸੋ ਇਸ ਦਾ ਵਿਰੋਧ ਜਿਹੜਾ ਹੈਗਾ ਉਹ ਬਿਨਾਂ ਵਜ੍ਹਾ ਤੋਂ ਹੀ ਕੀਤਾ ਜਾ ਰਿਹਾ। ਭਾਵੇਂ ਆਪਾਂ ਦੇਖੀਏ ਵੀ ਦਿਲਜੀਤ ਨੇ ਹੁਣ ਤੱਕ ਬਹੁਤ ਕੁਝ ਕੀਤਾ। ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ, ਜਦੋਂ ਤੱਕ ਨਰਿੰਦਰ ਮੋਦੀ ਦੇ ਨਾਲ ਦਿਲਜੀਤ ਦੋਸਾਂਝ ਬੈਠਾ ਸੀ ਉਸ ਵੇਲੇ ਤੱਕ ਸਭ ਠੀਕ ਸੀ, ਪਰ ਜਦੋਂ ਮੈਟ ਗਾਲਾ ਦੇ ਵਿੱਚ ਉਹਨੇ ਜਾ ਕੇ ਪੰਜਾਬੀ ਨੂੰ ਪ੍ਰਮੋਟ ਕੀਤਾ, ਗੁਰਮੁਖੀ ਲਿਖੇ ਅੱਖਰ ਜਿਹੜੇ ਪਾਏ, ਮਹਾਰਾਜਿਆਂ ਵਾਲੀ ਜਿਹੜੀ ਸਿੱਖ ਮਹਾਰਾਜਿਆਂ ਵਾਲੀ ਜਿਹੜੀ ਇੱਕ ਵੇਸ਼ਭੂਸ਼ਾ ਬਣਾ ਕੇ ਜਦੋਂ ਉਹ ਮੈਟ ਗਾਲਾ ਦੇ ਵਿੱਚ ਜਾਂਦਾ ਤੇ ਉਸ ਤੋਂ ਬਾਅਦ ਹੀ ਉਸ ਦਾ ਵਿਰੋਧ ਹੋਣਾ ਜਿਹੜਾ ਹੈਗਾ ਉਹ ਸ਼ੁਰੂ ਹੋ ਗਿਆ ਸੀ। ਤੇ ਲੋਕਾਂ ਵੱਲੋਂ ਕਿਹਾ ਗਿਆ, ਇੱਥੋਂ ਤੱਕ ਕਿ ਅਰਨਬ ਗੋਸਵਾਮੀ ਦਾ ਇੱਕ ਚੈਨਲ ਹੈਗਾ, ਇੱਕ ਹੋਰ ਚੈਨਲ ਹੈਗਾ, ਉਹਨਾਂ ਨੇ ਇਹਦੇ ਉੱਤੇ ਬੜੇ ਤੰਜ ਕੱਸੇ ਸੀ ਕਿ ਇਹ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਬੈਂਡ ਵਾਜਿਆਂ ਵਾਲੀ ਬਰਾਤ ਪਾਈ ਜਿਹੜੀ ਪੁਸ਼ਾਕ ਪਾਈ ਹੋਵੇ।
ਸੋ ਦਿਲਜੀਤ ਦੋਸਾਂਝ ਦਾ ਵਿਰੋਧ ਇਸ ਕਰਕੇ ਹੈ ਕਿ ਉਹਦਾ ਕੱਦ ਅੱਜ ਬਹੁਤ ਵੱਡੇ ਪੱਧਰ ਦਾ ਹੋ ਚੁੱਕਿਆ, ਹਾਲੀਵੁੱਡ ਲੈਵਲ ਦਾ ਕੱਦ ਹੈਗਾ। ਇੱਥੋਂ ਤੱਕ ਕਿ ਅਮਰੀਕਨ ਮਿਨਿਸਟਰ ਜਿਹੜੇ ਨੇ, ਅਮਰੀਕਾ ਦੇ ਮਿਨਿਸਟਰ ਜਿਹੜੇ ਨੇ, ਉਹ ਆਪਸ ਦੇ ਵਿੱਚ ਜਦੋਂ ਗੱਲਬਾਤ ਕਰਦੇ ਨੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ, ਤਾਂ ਉਹ ਕਹਿੰਦੇ ਨੇ ਕਿ ਤੁਸੀਂ ਸਾਡੇ ਕਲਾਕਾਰਾਂ ਨੂੰ ਸੁਣਦੇ ਹੋ ਤੇ ਅਸੀਂ ਤੁਹਾਡੇ ਦਿਲਜੀਤ ਦੋਸਾਂਝ ਨੂੰ ਅਮਰੀਕਾ ਦੇ ਵਿੱਚ ਸੁਣਦੇ ਹਾਂ। ਸੋ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਬੜੇ ਵੱਡੇ ਵੱਡੀਆਂ ਓਪਰਚੁਨਿਟੀਆਂ ਦਿਲਜੀਤ ਦੋਸਾਂਝ ਦੇ ਕੋਲ ਆਈਆਂ, ਉਹਨੇ ਕਬੂਲ ਵੀ ਕੀਤੀਆਂ। ਆ ਹੁਣ ਪਿੱਛੇ ਜੇ ਜਿਹੜਾ ਉਹਨਾਂ ਦਾ ਟ੍ਰਿਪ ਸੀ, ਪੂਰੀ ਦੁਨੀਆ ਦੇ ਵਿੱਚ ਉਹਨਾਂ ਨੇ ਸ਼ੋਅ ਕੀਤੇ ਆ, ਤੇ ਉਹਦੇ ਤੋਂ ਵੱਡੇ ਸ਼ੋਅ ਜਿਹੜੇ ਆ ਉਹ ਕੋਈ ਭਾਰਤੀ ਆਰਟਿਸਟ ਵੀ ਨਹੀਂ ਕਰ ਸਕਿਆ। ਆਪਾਂ ਪੰਜਾਬੀ ਦੀ ਤਾਂ ਗੱਲ ਹੀ ਛੱਡ ਦਈਏ। ਸੋ ਇਹ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਮੀਕਾ ਸਿੰਘ ਨੂੰ, ਬੇਸ਼ੱਕ ਉਹਨੇ ਆਪਣੀ ਜ਼ਿੰਦਗੀ ਗਾਲ ਦਿੱਤੀ ਹੈ ਸਾਰੀ ਹੀ ਫਿਲਮਾਂ ਦੇ ਵਿੱਚ ਗਾਣੇ ਗਾ ਗਾ ਕੇ, ਪਰ ਉਹ ਵੀ ਦਿਲਜੀਤ ਦੇ ਲੈਵਲ ਦਾ ਸਟਾਰ ਨਹੀਂ ਬਣ ਸਕਿਆ। ਸੋ ਇਸ ਕਰਕੇ ਅੱਜ ਮੀਕਾ ਸਿੰਘ ਨੂੰ ਵੀ ਯਾਦ ਆ ਗਿਆ ਕਿ ਪਾਕਿਸਤਾਨ ਨਹੀਂ ਜਾਣਾ ਚਾਹੀਦਾ, ਪਾਕਿਸਤਾਨੀ ਕਲਾਕਾਰਾਂ ਨੂੰ ਨਹੀਂ ਲੈਣਾ ਚਾਹੀਦਾ। ਦਲੇਰ ਮਹਿੰਦੀ ਨੇ ਉਹ ਲਗਾਤਾਰ ਕਹਿੰਦੇ, ਆਪ ਕਹਿੰਦੇ ਹੁੰਦੇ ਆ ਕਿ ਹਰ ਸਾਲ ਮੈਂ ਪਾਕਿਸਤਾਨ ਦੀ ਯਾਤਰਾ ਜਿਹੜੀ ਹੈ ਉਹ ਕਰਦਾ ਹੈਗਾ। ਸੋ ਇਹ ਵਿਰੋਧ ਜਿਹੜਾ ਹੈਗਾ ਉਹ ਸਰਾਸਰ ਗਲਤ ਹੈ। ਪੰਜਾਬੀ ਆਰਟਿਸਟਾਂ ਵੱਲੋਂ ਤਾਂ ਇਹ ਵਿਰੋਧ ਕੀਤਾ ਜਾਣਾ ਇਹ ਤਾਂ ਬਣਦਾ ਹੀ ਨਹੀਂ ਹੈਗਾ, ਕਿਉਂਕਿ ਪੰਜਾਬ ਪੰਜਾਬੀਅਤ ਦੀ ਜਿਹੜੀ ਸਾਂਝ ਹੈਗੀ ਹੈ ਉਹ ਦੋਨਾਂ ਪੰਜਾਬਾਂ ਦੇ ਵਿੱਚ ਪਈ, ਜਿਹੜੀ ਕਿ ਵਿਰੋਧੀਆਂ ਨੂੰ ਪਸੰਦ ਨਹੀਂ ਆਈ, ਤੇ ਅੱਜ ਆਹ ਸਾਰਾ ਕੁਝ ਜਿਹੜਾ ਹੈਗਾ ਉਹ ਵੇਖਣ ਨੂੰ ਮਿਲ ਰਿਹਾ ਜੀ।
ਦਲਜੀਤ ਸਿੰਘ, ਇਸ ਨੂੰ ਇਸ ਪਾਸੇ ਵੀ ਦੇਖਿਆ ਜਾ ਸਕਦਾ ਹੈ ਕਿ ਜਿਨ੍ਹਾਂ ਕਲਾਕਾਰਾਂ ਦਾ ਕੰਮ Bollywood ਵਿੱਚ ਕਾਫੀ ਵਧੀਆ ਚੱਲਦਾ ਸੀਗਾ, ਜਦੋਂ ਦਿਲਜੀਤ ਉੱਥੇ ਗਿਆ ਤਾਂ ਉਹਨਾਂ ਦੇ ਕੰਮ ਨੂੰ ਵੀ ਉਹਦੇ ਨੁਕਸਾਨ ਹੋਇਆ ਹੋਊਗਾ, ਤਾਂ ਉਹ ਲੋਕ ਇਸ ਬਹਾਨਾ ਬਣਾ ਕੇ ਕਹ ਲਓ ਕਿ ਆਪਣੀ ਪਰਸਨਲ ਰੰਜਿਸ਼ ਉਹ ਵੀ ਕੱਢ ਗਏ ਨੇ ਦਿਲਜੀਤ ਦੇ ਨਾਲ।
ਡੈਫੀਨੇਟਲੀ ਬਹੁਤ ਕੁਝ ਜਿਹੜਾ ਹੈਗਾ ਉਹ ਚੱਲ ਰਿਹਾ ਹੈ। ਦਿਲਜੀਤ ਨੇ ਜਿਹੜਾ ਮੁਕਾਮ ਐਕਟਿੰਗ ਦੇ ਵਿੱਚ ਹਾਸਲ ਕੀਤਾ, ਉਹ ਵੀ ਕੋਈ ਪੰਜਾਬੀ ਆਰਟਿਸਟ ਨਹੀਂ ਕਰ ਸਕਿਆ, ਹੈ ਨਾ। ਹੁਣ ਤੁਸੀਂ ਦੇਖੋ ਕਾਫੀ ਲੋਕਾਂ ਨੇ ਅਜ਼ਮਾਇਆ ਉਹਦੇ ਵਿੱਚ। ਆ ਹੁਣ ਗੁਰੂ ਰੰਧਾਵਾ ਦੀ ਦੇਖ ਲਈਏ ਤਾਂ ਹੁਣ ਇੱਕ ਫਿਲਮ ਆਈ ਹੈ ਤੇ ਜੋ ਡੱਬੇ ਦੇ ਵਿੱਚ ਪੈਕ ਹੋ ਗਈ, ਮੈਨੂੰ ਲੱਗਦਾ ਵੀ ਉਹ ਚੱਲੇ ਵੀ ਨਹੀਂ, ਬਿਲਕੁਲ ਵੀ ਨਹੀਂ ਚੱਲੀ ਹੈਗੀ। ਸੋ ਇਹ ਚੀਜ਼ਾਂ ਬਹੁਤ ਜਿਹੜੀਆਂ ਨੇ ਉਹ ਇਹਦੇ ਵਿੱਚ ਕੰਮ ਕਰ ਰਹੀਆਂ ਕਿ ਮਤਲਬ ਕਿ ਇੱਥੋਂ ਦੇ ਜਿਹੜੇ ਐਕਟਰ ਨੇ, ਐਕਟ੍ਰੈਸਸ ਨੇ, ਉਹਨਾਂ ਨੂੰ ਕੰਮ ਨਾ ਦੇ ਕੇ ਤੇ ਇਹ ਜਿਹੜਾ ਪਾਕਿਸਤਾਨ ਵਾਲੇ ਪਾਸੇ ਨੂੰ ਹੋ ਤੁਰੇ ਆ। ਸੋ ਇਸ ਗੱਲ ਦੀ ਬਹੁਤ ਜ਼ਿਆਦਾ ਇਹਨਾਂ ਨੂੰ ਜਿਹੜੀ ਜੈਲਸੀ ਹੋ ਰਹੀ ਆ, ਇਸ ਕਰਕੇ ਹੀ ਇਹ ਜਿਹੜਾ ਸਾਰਾ ਵਿਰੋਧ ਹੋ ਰਿਹਾ ਹੈਗਾ।
ਜੀ ਦਲਜੀਤ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ ਕਰਦਾ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।